Ruby Dhalla ਹੋਈ Canada ਦੀ ਲੀਡਰਸ਼ਿਪ ਰੇਸ ਵਿੱਚ ਸ਼ਾਮਲ। Canada ਦੀ ਲਿਬਰਲ ਪਾਰਟੀ ਦੀ ਸਾਬਕਾ ਐਮਪੀ ਰੂਬੀ ਢੱਲਾ ਨੇ ਵੀ Canada ਦੀ ਪ੍ਰਧਾਨ ਮੰਤਰੀ ਦੀ ਦੌੜ ਵਿੱਚ ਆਪਣੀ ਨਾਮਜ਼ਦਗੀ ਪੇਸ਼ ਕਰ ਦਿੱਤੀ ਹੈ। ਸਾਲ ਦੋ ਹਜ਼ਾਰ ਚਾਰ ਵਿੱਚ ਰੂਬੀ ਢੱਲਾ ਨੇ ਬਰੈਂਪਟਨ ਸਪਰਿੰਗਡੇਲ ਸੀਟ ਜਿੱਤ ਕੇ ਪਹਿਲੀ ਸਿੱਖ ਪੰਜਾਬੀ ਮਹਿਲਾ ਐਮਪੀ ਹੋਣ ਦਾ ਮਾਣ ਹਾਸਲ ਕੀਤਾ ਸੀ। ਉਹ ਸਾਲ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਗਿਆਰਾਂ ਤੱਕ ਐਮਪੀ ਦੇ ਅਹੁਦੇ ਤੇ ਰਹੀ ਸੀ। ਜ਼ਿਕਰਯੋਗ ਹੈ ਕਿ ਐਮਪੀ ਚੁਣੇ ਜਾਣ ਤੋਂ ਪਹਿਲਾਂ ਰੂਬੀ ਢੱਲਾ ਇੱਕ ਮਾਡਲ ਵਜੋਂ ਵੀ ਜਾਣੀ ਜਾਂਦੀ ਸੀ। ਰੂਬੀ ਢੱਲਾ ਦੀ ਕੈਂਪੇਨ ਟੀਮ ਵੱਲੋਂ ਜਾਰੀ ਕੀਤੀ ਗਈ ਪ੍ਰੈਸ ਰਿਲੀਜ਼ ਵਿੱਚ ਦੱਸਿਆ ਗਿਆ ਹੈ ਕਿ ਉਹ ਹੁਣ Canada ਦੀ ਪਹਿਲੀ ਪੰਜਾਬੀ ਸਿੱਖ ਪ੍ਰਧਾਨ ਮੰਤਰੀ ਬਣਨ ਦੀ ਆਸ ਰੱਖਦੀ ਹੈ। ਢੱਲਾ ਨੇ ਆਪਣੇ ਆਪ ਨੂੰ ਸੈਲਫ ਮੇਡ ਕਾਰੋਬਾਰੀ ਔਰਤ ਹੋਣ ਦਾ ਦਾਅਵਾ ਕੀਤਾ ਹੈ, ਜੋ ਕਿ ਲਿਬਰਲ ਪਾਰਟੀ ਅਤੇ Canada ਦੇ ਭਵਿੱਖ ਲਈ ਉਤਸ਼ਾਹਿਤ ਹੈ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਪੱਚੀ ਤੱਕ ਰੂਬੀ ਢੱਲਾ ਰਾਜਨੀਤੀ ਦੀ ਦੁਨੀਆ ਤੋਂ ਗਾਇਬ ਸੀ। ਪ੍ਰੈਸ ਰਿਲੀਜ਼ ਦੇ ਅਨੁਸਾਰ ਰੂਬੀ ਢੱਲਾ Canada ਦੇ ਵਿਨੀਪੈਗ ਵਿੱਚ ਜਨਮੀ ਅਤੇ ਪਲੀ ਹੈ। ਰਾਜਨੀਤੀ ਵਿੱਚ ਆਉਣ ਤੋਂ ਪਹਿਲਾਂ ਉਹ ਅੰਟਾਰੀਓ ਸੂਬੇ ਵਿੱਚ ਆਪਣਾ ਕੈਰੀਓਪ੍ਰੈਕਟਰ ਦਾ ਕਾਰੋਬਾਰ ਕਰਦੀ ਸੀ। Canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਸਤੀਫੇ ਤੋਂ ਬਾਅਦ ਬਹੁਤ ਸਾਰੇ ਰਾਜਨੀਤਿਕ ਆਗੂਆਂ ਨੇ ਲਿਬਰਲ ਪਾਰਟੀ ਦੇ ਲੀਡਰ ਬਣਨ ਦੀ ਦੌੜ ਵਿੱਚ ਆਪਣੇ ਆਪ ਨੂੰ ਸ਼ਾਮਲ ਕਰ ਲਿਆ, ਜਿਨ੍ਹਾਂ ਵਿੱਚ ਸਾਬਕਾ ਫਾਈਨਾਂਸ ਅਤੇ deputy prime minister Chrystia Freeland, Bank of Canada ਦੇ ਸਾਬਕਾ ਗਵਰਨਰ ਮਾਰਕ ਕਾਰਨੀ ਜਾਣੇ ਪਹਿਚਾਣੇ ਨਾਮ ਹਨ। ਲਿਬਰਲ ਪਾਰਟੀ ਦੇ ਲੀਡਰ ਦੀ ਚੋਣ ਨੌਂ ਮਾਰਚ ਦੋ ਹਜ਼ਾਰ ਪੱਚੀ ਨੂੰ ਹੋਵੇਗੀ।